ਨੇਹਕਲੰਕ ਰਖਿਆ ਨਾਉ ਹਰਿ ਹਰਿ ਖੇਲ ਖਿਲਾਇਆ। ਨੇਹਕਲੰਕ ਰਖਿਆ ਨਾਉ ਹਰਿ ਹਰਿ ਖੇਲ ਖਿਲਾਇਆ।
ਨੇਹਕਲੰਕ ਰਖਿਆ ਨਾਉ ਹਰਿ ਹਰਿ ਖੇਲ ਖਿਲਾਇਆ। ਨੇਹਕਲੰਕ ਰਖਿਆ ਨਾਉ ਹਰਿ ਹਰਿ ਖੇਲ ਖਿਲਾਇਆ।
ਸੰਭਲ ਨਗਰੀ ਸੱਚ ਗਰਾਉ ਆਪਣਾ ਆਸਣ ਲਾਇਆ। ਸੰਭਲ ਨਗਰੀ ਸੱਚ ਗਰਾਉ ਆਪਣਾ ਆਸਣ ਲਾਇਆ।
ਸੰਭਲ ਨਗਰੀ ਸੱਚ ਗਰਾਉ ਆਪਣਾ ਆਸਣ ਲਾਇਆ। ਸੰਭਲ ਨਗਰੀ ਸੱਚ ਗਰਾਉ ਆਪਣਾ ਆਸਣ ਲਾਇਆ।
ਆਪੇ ਪਿਤਾ ਆਪੇ ਮਾਉ ਆਪੇ ਬਾਲ ਉਠਾਇਆ। ਆਪੇ ਪਿਤਾ ਆਪੇ ਮਾਉ ਆਪੇ ਬਾਲ ਉਠਾਇਆ।
ਆਪੇ ਪਿਤਾ ਆਪੇ ਮਾਉ ਆਪੇ ਬਾਲ ਉਠਾਇਆ। ਆਪੇ ਪਿਤਾ ਆਪੇ ਮਾਉ ਆਪੇ ਬਾਲ ਉਠਾਇਆ।
ਆਪੇ ਦੇਵੇ ਠੰਡੀ ਛਾਉ ਹਰ ਜਨ ਸਾਚੇ ਮੇਲ ਮਿਲਾਇਆ। ਆਪੇ ਦੇਵੇ ਠੰਡੀ ਛਾਉ ਹਰ ਜਨ ਸਾਚੇ ਮੇਲ ਮਿਲਾਇਆ।
ਆਪੇ ਦੇਵੇ ਠੰਡੀ ਛਾਉ ਹਰ ਜਨ ਸਾਚੇ ਮੇਲ ਮਿਲਾਇਆ। ਆਪੇ ਦੇਵੇ ਠੰਡੀ ਛਾਉ ਹਰ ਜਨ ਸਾਚੇ ਮੇਲ ਮਿਲਾਇਆ।
ਦੇਵਨ ਹਾਰਾ ਠੰਡੀ ਛਾਉ ਹਰ ਸੰਗਤ ਤੇਰੇ ਸੀਸ ਹੱਥ ਟਿਕਾਇਆ। ਦੇਵਨ ਹਾਰਾ ਠੰਡੀ ਛਾਉ ਹਰ ਸੰਗਤ ਤੇਰੇ ਸੀਸ ਹੱਥ ਟਿਕਾਇਆ।
ਦੇਵਨ ਹਾਰਾ ਠੰਡੀ ਛਾਉ ਹਰ ਸੰਗਤ ਤੇਰੇ ਸੀਸ ਹੱਥ ਟਿਕਾਇਆ। ਦੇਵਨ ਹਾਰਾ ਠੰਡੀ ਛਾਉ ਹਰ ਸੰਗਤ ਤੇਰੇ ਸੀਸ ਹੱਥ ਟਿਕਾਇਆ।
ਦੋ ਜਹਾਨੀ ਪਕੜੇ ਬਾਹੋਂ ਸੱਚਖੰਡ ਦੁਆਰਾ ਏਕ ਸੁਹਾਇਆ।
ਦੋ ਜਹਾਨੀ ਪਕੜੇ ਬਾਹੋਂ, ਸੱਚਖੰਡ ਦੁਆਰਾ ਏਕ ਸੁਹਾਇਆ।
ਦੋ ਜਹਾਨੀ ਪਕੜੇ ਬਾਹੋਂ, ਸੱਚਖੰਡ ਦੁਆਰਾ ਇੱਕ ਸੁਹਾਇਆ। ਦੋ ਜਹਾਨੀ ਪਕੜੇ ਬਾਹੋਂ, ਸੱਚਖੰਡ ਦੁਆਰਾ ਇੱਕ ਸੁਹਾਇਆ।
ਫੜ ਫੜ ਹੰਸ ਬਣਾਏ ਕਾਹੋਂ, ਸਤਿਗੁਰ ਤੇਰੀ ਵੱਡ ਵਡਿਆਇਆ। ਫੜ ਫੜ ਹੰਸ ਬਣਾਏ ਕਾਹੋਂ, ਸਤਿਗੁਰ ਤੇਰੀ ਵੱਡ ਵਡਿਆਇਆ।
ਫੜ ਫੜ ਹੰਸ ਬਣਾਏ ਕਾਹੋਂ, ਸਤਿਗੁਰ ਤੇਰੀ ਵੱਡ ਵਡਿਆਇਆ। ਫੜ ਫੜ ਹੰਸ ਬਣਾਏ ਕਾਹੋਂ, ਸਤਿਗੁਰ ਤੇਰੀ ਵੱਡ ਵਡਿਆਇਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ।
ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਜੋਤ ਧਾਰ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਜੋਤ ਧਾਰ।
ਨੇਹਕਲੰਕ ਨਰਾਇਣ ਨਾਰ, ਨੇਹਕਲੰਕ ਨਰਾਇਣ ਨਾਰ।
ਨੇਹਕਲੰਕ ਨਰਾਇਣ ਨਾਰ, ਨੇਹਕਲੰਕ ਨਰਾਇਣ ਨਾਰ।
ਸ਼ਬਦ ਖੰਡਾ ਵਿੱਚ ਬ੍ਰਹਮੰਡਾ, ਆਪਣਾ ਆਪ ਚਮਕਾਇਆ। ਸ਼ਬਦ ਖੰਡਾ ਵਿੱਚ ਬ੍ਰਹਮੰਡਾ, ਆਪਣਾ ਆਪ ਚਮਕਾਇਆ।
ਸ਼ਬਦ ਖੰਡਾ ਵਿੱਚ ਬ੍ਰਹਮੰਡਾ, ਆਪਣਾ ਆਪ ਚਮਕਾਇਆ। ਸ਼ਬਦ ਖੰਡਾ ਵਿੱਚ ਬ੍ਰਹਮੰਡਾ, ਆਪਣਾ ਆਪ ਚਮਕਾਇਆ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।